ਯੂਰਪ ਦਾ ਹਰ ਮੁਲਕ ਇਸ ਵੇਲੇ ਅਮਰੀਕਾ ਦੇ ਨਾਲ ਹੈ। ਅੱਜ ਅਮਰੀਕਾ ਕਮਜ਼ੋਰ ਹੋ ਜਾਏ ਤੇ ਉਹਦਾ ਆਲਟਰਨੇਟਿਵ ਹੈ ਰਸ਼ੀਆ ਤੇ ਚਾਈਨਾ। ਤੁਸੀਂ ਖੁਸ਼ ਹੋ ਜੇ ਉਹ ਸੁਪਰ ਪਾਵਰ ਬਣਨ?
ਜੇ ਅਮਰੀਕਾ ਨਹੀਂ ਤਾਂ ਦੁਨੀਆ ਦੀ ਤਸਵੀਰ ਕਿਸ ਤਰ੍ਹਾਂ ਦੀ ਹੋਵੇਗੀ?
ਉਸ ਬੰਦੇ ਨੂੰ ਅਮਰੀਕਾ ਜਾ ਕੇ ਚੁੱਕ ਕੇ ਲਿਆਇਆ ਉੱਥੇ ਦੇ ਪ੍ਰੈਜ਼ੀਡੈਂਟ ਨੂੰ। ਅੱਜ ਰਸ਼ੀਆ ਤੇ ਚਾਈਨਾ ਕਿੱਥੇ ਨੇ? ਇਹ ਬਿਲਕੁਲ ਨਹੀਂ ਬੋਲ ਸਕੇ।
ਜਿਸ ਤਰ੍ਹਾਂ ਦਾ ਰਿਐਕਸ਼ਨ ਯੂਰਪੀਅਨ ਦੇਸ਼ਾਂ ਵੱਲੋਂ ਆਇਆ ਸੀ ਔਰ ਹੁਣ ਜਿਹੜੀ ਉਹਨਾਂ ਨੇ ਸਪੀਚ ਦਿੱਤੀ ਆ, ਉਹਦੀ ਬਹੁਤ ਚਰਚਾ ਹੋਈ ਹੈ।
ਜਿਹਨੂੰ ਕਹਿੰਦੇ ਨਾ ਇੱਕ ਸੁੱਤੇ ਹੋਏ ਯੂਰਪ ਨੂੰ, ਉਹਨਾਂ ਨੇ ਆਪਣੇ ਪਹਿਲੇ ਟਰਮ ਵਿੱਚ ਵੀ EU ਨੂੰ ਜਗਾਇਆ ਸੀ।
ਆਈਸ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਵੱਧ ਰਿਹਾ ਆ।
ਰਾਸ਼ਟਰਪਤੀ ਟਰੰਪ ਨੇ ਜਿਹੜਾ ਇੱਕ ਸਾਲ ਵਿੱਚ ਕੰਮ ਕੀਤਾ ਹੈ, ਉਹ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰਸ 10 ਸਾਲ ਵਿੱਚ ਨਹੀਂ ਕਰ ਸਕਦੇ। ਅੱਜ ਡਾਲਰ ਇੰਨਾ ਸਟਰੋਂਗ ਹੋ ਚੁੱਕਿਆ ਹੈ, ਉਹਦੇ ਕੰਪੈਰੀਜ਼ਨ ਵਿੱਚ ਸਾਡਾ ਰੁਪਇਆ ਦੇ 91 ਰੋਜ਼ ਹੀ ਡਿੱਗੀ ਜਾ ਰਿਹਾ ਹੈ।
ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਵਾਸ਼ਿੰਗਟਨ DC ਤੋਂ SukhpalSinghDhanoa ਤੇ ਮੇਰੇ ਨਾਲ ਨੇ ਹਰ ਵਾਰ ਦੀ ਤਰ੍ਹਾਂ ਪੋਲੀਟੀਕਲ ਐਨਾਲਿਸਟ Dr. Jasdip Singh Jesse. Jesse ਜੀ, ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਪ੍ਰੈਜ਼ੀਡੈਂਟ ਡੋਨਲਡ ਟਰੰਪ ਦਾ ਆਪਣੇ ਕਾਰਜਕਾਲ ਦਾ ਇੱਕ ਸਾਲ ਪੂਰਾ ਹੋ ਚੁੱਕਾ ਹੈ। ਇਸ ਕਾਰਜਕਾਲ ਦੇ ਦੌਰਾਨ ਹੀ ਨਾ ਸਿਰਫ ਅਮਰੀਕਾ ਦੇ ਵਿੱਚ ਹੀ ਬਲਕਿ ਦੁਨੀਆ ਦੇ ਵਿੱਚ ਵੱਡੀਆਂ ਤਬਦੀਲੀਆਂ ਵੇਖਣ ਨੂੰ ਨਜ਼ਰ ਆਈਆਂ ਨੇ। ਹੁਣ ਲੋਕਾਂ ਵੱਲੋਂ ਉਹਨਾਂ ਦੇ ਇਸ ਇੱਕ ਸਾਲ ਦਾ ਲੇਖਾ ਜੋਖਾ ਕੀਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਗ੍ਰੀਨਲੈਂਡ ਨੂੰ ਲੈਣ ਦੇ ਮੁੱਦੇ ਉੱਪਰ ਦੁਨੀਆ ਭਰ ਦੇ ਵਿੱਚ ਇੱਕ ਵੱਡੀ ਚਰਚਾ ਛੇੜ ਦਿੱਤੀ ਹੈ ਕਿ ਕੀ ਅਮਰੀਕਾ ਜਿਹਾ ਡੈਮੋਕ੍ਰੈਟ ਦੇਸ਼ ਹੁਣ ਵੈਨਜ਼ੂਏਲਾ ਤੋਂ ਬਾਅਦ ਗ੍ਰੀਨਲੈਂਡ ਨੂੰ ਕਿਸ ਤਰ੍ਹਾਂ ਨਾਲ ਆਪਣੇ ਕਬਜ਼ੇ ਵਿੱਚ ਲਵੇਗਾ। ਡਾਵੋਸ ਦੇ ਵਿੱਚ ਬੋਲਦਿਆਂ ਹੋਇਆਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਇੱਕ ਅਜਿਹੀ ਸਪੀਚ ਦਿੱਤੀ ਹੈ ਜਿਸ ਨੇ ਨਾ ਸਿਰਫ ਯੂਰਪੀਅਨ ਦੇਸ਼ਾਂ ਦੇ ਲੀਡਰਾਂ ਦਾ ਹੀ ਬਲਕਿ ਦੁਨੀਆ ਭਰ ਦੇ ਦੇਸ਼ਾਂ ਦੇ ਲੀਡਰਾਂ ਨੂੰ ਇੱਕ ਵਾਰ ਸੋਚਣ ਤੇ ਮਜਬੂਰ ਕਰ ਦਿੱਤਾ ਹੈ ਕਿ ਜੇ ਅਮਰੀਕਾ ਨਹੀਂ ਤਾਂ ਦੁਨੀਆ ਦੀ ਤਸਵੀਰ ਕਿਸ ਤਰ੍ਹਾਂ ਦੀ ਹੋਵੇਗੀ। ਇਹਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ ਆਪਣੇ ਵਿਸ਼ੇਸ਼ਗ Dr. Jasdip Singh Jesse ਹੋਰਾਂ ਤੋਂ। ਜੈਸੀ ਜੀ, ਮੈਂ ਜਿਹੜੀ ਗੱਲ ਕੀਤੀ ਆ, ਅਸੀਂ ਅੱਜ ਦੇ ਪ੍ਰੋਗਰਾਮ ਵਿੱਚ ਇੱਕ ਤਾਂ ਲੇਖਾ ਜੋਖਾ ਕਰਨਾ ਹੈ ਕਿ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀਆਂ ਨੀਤੀਆਂ ਨੇ ਦੁਨੀਆ ਭਰ ਦੇ ਵਿੱਚ ਇੱਕ ਤਰ੍ਹਾਂ ਨਾਲ ਚਰਚਾ ਦਾ ਕੇਂਦਰ ਬਣਾ ਦਿੱਤਾ ਹੈ। ਉਹਨਾਂ ਦੀਆਂ ਪਹਿਲੇ ਸਾਲ ਦੀਆਂ ਪ੍ਰਾਪਤੀਆਂ ਨੂੰ ਕਿਵੇਂ ਵੇਖਦੇ ਹੋ ਤੇ ਖਾਸ ਕਰਕੇ ਗ੍ਰੀਨਲੈਂਡ ਦੇ ਮੁੱਦੇ ਦੇ ਵਿੱਚ ਜਿਸ ਤਰ੍ਹਾਂ ਦਾ ਰਿਐਕਸ਼ਨ ਯੂਰਪੀਅਨ ਦੇਸ਼ਾਂ ਵੱਲੋਂ ਆਇਆ ਸੀ ਔਰ ਹੁਣ ਜਿਹੜੀ ਉਹਨਾਂ ਨੇ ਸਪੀਚ ਦਿੱਤੀ ਆ, ਉਹਦੀ ਬਹੁਤ ਚਰਚਾ ਹੋਈ ਹੈ, ਇਹਦੇ ਬਾਰੇ ਕੀ ਕਹੋਗੇ? ਸਭ ਤੋਂ ਪਹਿਲਾਂ ਸਾਨੂੰ ਡਾਵੋਸ ਤੋਂ ਸ਼ੁਰੂ ਕਰੋ ਤੇ ਫਿਰ ਉਹਨਾਂ ਨੂੰ ਆਪਾਂ ਘਰੇਲੂ ਮੁੱਦੇ ਤੇ ਆਉਂਦੇ।
ਬਿਲਕੁਲ, ਜਿਹੜਾ ਡਾਵੋਸ ਵਿੱਚ ਅਸੀਂ ਵੇਖਿਆ ਹੈ, ਜਿਹੜਾ ਪ੍ਰੈਜ਼ੀਡੈਂਟ ਟਰੰਪ ਨੇ ਉੱਥੇ ਜਾ ਕੇ ਸਪੀਚ ਦਿੱਤੀ ਹੈ ਔਰ ਉਹਨਾਂ ਨੇ ਜਿਹਨੂੰ ਕਹਿੰਦੇ ਨਾ ਇੱਕ ਸੁੱਤੇ ਹੋਏ ਯੂਰਪ ਨੂੰ, ਉਹਨਾਂ ਨੇ ਆਪਣੇ ਪਹਿਲੇ ਟਰਮ ਵਿੱਚ ਵੀ EU ਨੂੰ ਜਗਾਇਆ ਸੀ, ਪਰ ਇਸ ਵਾਰੀ ਤੇ ਉਹਨਾਂ ਨੂੰ EU ਨੂੰ, ਯੂਰੋਪੀਅਨ ਦੇਸ਼ਾਂ ਨੂੰ ਆਪਣੀ ਜਗ੍ਹਾ ਦੱਸਤੀ ਹੈ।
ਉਹਨਾਂ ਨੇ ਆਪਣੀ ਸਪੀਚ ਵਿੱਚ ਕਿਹਾ ਕਿ ਉਹਨਾਂ ਦੇ ਸਾਹਮਣੇ ਛੇ-ਸੱਤ ਮੁਲਕਾਂ ਦੇ ਹੈਡਸ ਬੈਠੇ ਸੀ ਤੇ ਉਹਨਾਂ ਨੇ ਕਿਹਾ, ਤੁਸੀਂ ਅੱਜ ਮੇਰੇ ਸਾਹਮਣੇ ਬੈਠੇ ਹੋ, ਤੁਸੀਂ ਬੇਸ਼ੱਕ ਅੱਖਾਂ 'ਚ ਅੱਖਾਂ ਪਾ ਕੇ ਮੈਨੂੰ ਨਹੀਂ ਵੇਖ ਰਹੇ, ਪਰ ਆਪਣੀਆਂ ਅੱਖਾਂ ਬੰਦ ਕਰਕੇ ਇਹ ਤੇ ਸੋਚੋ ਕਿ ਅੱਜ ਅਮਰੀਕਾ ਨਾ ਹੋਵੇ ਤੇ ਤੁਸੀਂ ਕਿੱਥੇ ਖੜ੍ਹੇ ਹੋ। ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਤੁਹਾਡੀ ਪਾਲਿਸੀਜ਼ ਜਿਹੜੀਆਂ ਨੇ, ਉਹ ਬਿਲਕੁਲ ਤਬਾਹ ਕਰ ਚੁੱਕੀਆਂ ਨੇ ਯੂਰੋਪੀਅਨ ਯੂਨੀਅਨ ਨੂੰ। ਉਹਨਾਂ ਕਿਹਾ ਤੁਹਾਡਾ ਡਿਫੈਂਸ ਹੀ ਨਹੀਂ ਹੈ, ਜੇ ਅੱਜ ਅਮਰੀਕਾ ਨਾ ਹੋਏ ਤੇ ਤੁਹਾਨੂੰ ਰਸ਼ੀਆ ਤੇ ਚਾਈਨਾ ਕਦੋਂ ਦੇ ਖਾ ਗਏ ਹੁੰਦੇ। ਔਰ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਪਾਲਿਸੀਜ਼ ਵੇਖੋ, ਤੁਸੀਂ ਇੱਥੇ ਨਾਅਰੇ ਮਾਰਦੇ ਹੋ ਤੇ ਕਹਿੰਦੇ ਹੋ ਜੀ ਅਸੀਂ ਵਿੰਡ ਮਿਲ ਲਾਈਏ, ਅਸੀਂ ਜੀ ਸੋਲਰ ਐਨਰਜੀ ਲੈ ਕੇ ਆਈਏ, ਅਸੀਂ ਇਲੈਕਟ੍ਰਿਕ ਹਰ ਚੀਜ਼ ਨੂੰ ਕਰੀਏ। ਉਹਨੇ ਕਿਹਾ ਯੂਰਪ ਵਿੱਚ ਇੱਕ ਬੈਟਰੀ ਨਹੀਂ ਬਣਦੀ। Europe does not produce a single battery. ਤੇ ਤੁਸੀਂ ਬੈਟਰੀਆਂ ਸਾਰੀ ਚਾਈਨਾ ਕੋਲੋਂ ਖਰੀਦੋਗੇ, ਤੁਸੀਂ ਚਾਈਨਾ ਨੂੰ ਸਟਰੋਂਗ ਕਰ ਰਹੇ ਹੋ। ਤੇ ਉਹਨਾਂ ਨੇ ਇਹਨਾਂ ਦੀ ਜਿਹੜੀ ਉੱਥੇ ਇਹ ਜੀ ਕਈ ਗੱਲਾਂ ਦੱਸੀਆਂ ਉਹਨਾਂ ਨੇ, ਜਿਹਦੇ ਨਾਲ ਕਿ ਯੂਰੋਪੀਅਨ ਯੂਨੀਅਨ ਦੇ ਜਿਹੜੇ ਲੀਡਰ ਸਨ, ਉਹਨਾਂ ਕੋਲ ਜਵਾਬ ਨਹੀਂ ਸੀ। ਔਰ ਯੂਰੋਪੀਅਨ ਯੂਨੀਅਨ ਦਾ ਜਿਹੜਾ ਹੈਡ ਹੈ, ਉਹਨੇ ਬਿਲਕੁਲ ਡੋਨਲਡ ਟਰੰਪ ਸਾਹਿਬ ਦੇ ਨਾਲ ਆ ਕੇ ਕਿਹਾ, ਅਸੀਂ ਤੁਹਾਡੇ ਨਾਲ ਆਂ। ਔਰ ਅੱਜ ਇਹਨਾਂ ਦੀ ਗ੍ਰੀਨਲੈਂਡ ਦੇ ਉੱਪਰ ਬਿਲਕੁਲ ਅਮਰੀਕਾ ਦਾ ਹੈਗਾ, America is a super power. ਉਹਨਾਂ ਨੇ ਦੁਨੀਆ ਵਿੱਚ ਦੱਸਿਆ ਕਿ ਅਸੀਂ ਸੁਪਰ ਪਾਵਰ ਹਾਂ। ਇੱਕ ਵਾਰੀ ਫਿਰ ਅਮਰੀਕਾ ਨੂੰ ਐਸਟੈਬਲਿਸ਼ ਕੀਤਾ। ਔਰ ਤੁਸੀਂ ਅੱਜ ਵੇਖੋਗੇ, ਜੇ ਅੱਜ ਵੈਨੇਜ਼ੁਏਲਾ ਤੋਂ ਮਡੂਰੋ ਨੂੰ ਅਮਰੀਕਾ ਚੁੱਕ ਕੇ ਲੈ ਆਇਆ, ਜਿਹੜਾ ਉੱਥੇ ਇੱਕ ਵਾਂਟਡ ਸਾਡਾ ਅਮਰੀਕਾ ਵਿੱਚ ਕ੍ਰਿਮੀਨਲ ਸੀ, ਜਿਹੜਾ ਕਿ ਡਰੱਗ ਬਿਜ਼ਨਸ ਵਿੱਚ ਇਨਵੋਲਵ ਸੀ, ਜਿਹੜਾ ਕਿ ਰਸ਼ੀਆ ਦੇ ਨਾਲ ਤੇ ਚਾਈਨਾ ਦੇ ਨਾਲ ਮਿਲ ਗਿਆ ਸੀ ਤੇ ਅਮਰੀਕਨ ਕੰਪਨੀਜ਼ ਨੂੰ ਉਹਨੇ ਆਪਣੀ ਮੁਲਕ ਚੋਂ ਬਾਹਰ ਕੱਢਤਾ ਸੀ, ਜਿਨ੍ਹਾਂ ਨੇ ਬਿਲੀਅਨਜ਼ ਆਫ ਡਾਲਰ the investment ਕੀਤੀ ਸੀ ਵੈਨੇਜ਼ੁਏਲਾ 'ਚ। ਉਹਨੇ ਰਸ਼ੀਆ ਤੇ ਚਾਈਨਾ ਨਾਲ ਮਿਲ ਕੇ ਅਮਰੀਕਨ ਕੰਪਨੀਆਂ ਨੂੰ ਬਾਹਰ ਕੱਢਿਆ ਸੀ, ਡਰੱਗਜ਼ ਅਮਰੀਕਾ ਵਿੱਚ ਵੇਚ ਰਿਹਾ ਸੀ। ਉਸ ਬੰਦੇ ਨੂੰ ਅਮਰੀਕਾ ਜਾ ਕੇ ਚੁੱਕ ਕੇ ਲੈ ਆਇਆ ਉੱਥੇ ਦੇ ਪ੍ਰੈਜ਼ੀਡੈਂਟ ਨੂੰ। ਅੱਜ ਰਸ਼ੀਆ ਤੇ ਚਾਈਨਾ ਕਿੱਥੇ ਨੇ? ਇਹ ਬਿਲਕੁਲ ਨਹੀਂ ਬੋਲ ਸਕੇ। ਅੱਜ ਅਮਰੀਕਾ ਨੇ ਕਿਹਾ ਕਿ ਅਸੀਂ ਗ੍ਰੀਨਲੈਂਡ ਟੇਕ ਓਵਰ ਕਰ ਲਵਾਂਗੇ, ਮਿਲਿਟਰੀਲੀ ਟੇਕ ਓਵਰ ਕਰ ਲਵਾਂਗੇ। ਰਸ਼ੀਆ ਤੋਂ ਇੱਕ ਬਿਆਨ ਨਹੀਂ ਆਇਆ, ਚਾਈਨਾ ਤੋਂ ਇੱਕ ਬਿਆਨ ਨਹੀਂ ਆਇਆ, ਕਿੱਥੇ ਨੇ? So this has proven that America is the superpower. ਔਰ ਇਹ ਬੜੇ ਵੱਡੇ ਪੱਧਰ ਤੇ ਸ਼ੇਕ ਅਪ ਚੱਲ ਰਿਹਾ। ਔਰ ਅਸੀਂ ਆਪਣੇ ਪਿਛਲੇ ਪ੍ਰੋਗਰਾਮ ਵਿੱਚ ਵੀ ਡਿਸਕਸ ਕੀਤਾ ਸੀ ਕਿ ਅਮਰੀਕਾ ਕੀ ਇਹ ਉੱਥੇ ਆਪਣੀ ਫੋਰਸਸ ਭੇਜ ਕੇ ਮਿਲਿਟਰੀਲੀ ਆਕੂਪਾਈ ਕਰੇਗਾ ਗ੍ਰੀਨਲੈਂਡ ਨੂੰ, ਤੇ ਅਸੀਂ ਉਸ ਵੇਲੇ ਵੀ ਇਹੀ ਸਾਡਾ ਐਨਾਲਿਸਿਸ ਸੀਗਾ ਕਿ ਨਹੀਂ, ਪ੍ਰੈਜ਼ੀਡੈਂਟ ਟਰੰਪ ਇਹ ਕਦੀ ਨਹੀਂ ਕਰਨਗੇ। ਉਹ ਹਮੇਸ਼ਾ ਕੋਈ ਵੀ ਡੀਲ ਜਦੋਂ ਨੈਗੋਸ਼ੀਏਸ਼ਨ ਵਿੱਚ ਜਾਂਦੇ ਨੇ, he starts from the very top. Right. ਉੱਪਰੋਂ ਟਾਪ ਤੋਂ ਸਟਾਰਟ ਕਰਕੇ ਹੌਲੀ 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 ਨੈਗੋਸ਼ੀਏਸ਼ਨ ਤੇ ਫਿਰ ਉਹ ਥੱਲੇ ਲੈ ਕੇ ਆਉਂਦੇ ਨੇ। ਔਰ ਤੁਸੀਂ ਵੇਖ ਹੀ ਲਿਆ, ਉਹਨਾਂ ਨੇ ਕਿਹਾ ਜੀ ਨਹੀਂ, ਮੈਂ ਗ੍ਰੀਨਲੈਂਡ ਦੇ ਖਿਲਾਫ ਕੋਈ ਮਿਲਟਰੀ ਐਕਸ਼ਨ ਨਹੀਂ ਕਰਾਂਗਾ। ਰਾਈਟ। ਔਰ ਜਦੋਂ ਸ਼ਾਮੀਂ ਉਹਨਾਂ ਨੇ ਦੱਸਿਆ ਕਿ ਸਾਡੀ ਡੀਲ ਹੋ ਚੁੱਕੀ ਹੈ, ਬੜਾ ਵੱਡਾ ਫਰੇਮਵਰਕ ਅਸੀਂ ਕਰ ਰਹੇ ਹਾਂ ਔਰ ਇਹ ਡੀਲ ਅੱਜ 1 ਸਾਲ, 2 ਸਾਲ ਵਾਸਤੇ ਨਹੀਂ ਹੋਏਗੀ, ਇਹ ਸਦਾ ਵਾਸਤੇ ਹੋਏਗੀ। ਤੇ ਤੁਸੀਂ ਵੇਖਿਆ ਕੱਲ੍ਹ ਸਾਡੀਆਂ ਸਟਾਕ ਮਾਰਕੀਟ ਨੇ ਕਿਵੇਂ ਰਿਐਕਟ ਕੀਤਾ। ਤੇ ਇਹ ਪ੍ਰੈਜ਼ੀਡੈਂਟ ਟਰੰਪ ਦੀਆਂ ਬਹੁਤ ਹੀ ਜਿਹੜੀ ਉਹਨਾਂ ਦੀ ਤਰੀਕਾ ਹੈ। ਹਾਂ, ਤੁਸੀਂ ਕੋਈ ਨੈਗੇਟਿਵ ਮੀਡੀਆ ਦੇਖ ਲਓਗੇ, ਖਾਸ ਕਰ ਸਾਡੇ ਜਿਹੜੇ ਲਿਬਰਲ ਮੀਡੀਆ ਨੇ ਇੱਥੇ ਦੇ, ਜਾਂ ਜਿਹੜਾ ਆਪਣਾ ਭਾਰਤ ਦਾ ਮੀਡੀਆ ਹੈ, ਉਹ ਤੇ ਇਹਨੂੰ ਬੜਾ ਘੁਮਾ ਫਿਰਾ ਕੇ ਉਹ ਤੇ ਦੱਸਦੇ ਨੇ ਕਿ ਜੀ ਅਮਰੀਕਾ ਖਤਮ ਹੋ ਗਿਆ ਹੈ, ਉਹ ਤੇ ਦੱਸਣਗੇ ਜੀ ਯੂਰਪ ਨੇ ਤਮਾਚਾ ਮਾਰ ਦਿਆ। ਉਹ ਇਹ ਜੀ ਉਹ ਫਜ਼ੂਲ ਜਿਹੜੀਆਂ ਹੈਡਲਾਈਨਸ ਹੁੰਦੀਆਂ ਨੇ, ਇਹ ਜੀ ਖਬਰਾਂ ਉਹ ਦੱਸਦੇ ਨੇ। ਪਰ ਰਿਐਲਿਟੀ ਇਹ ਹੈ ਕਿ ਯੂਰਪੀਅਨ ਯੂਨੀਅਨ, ਯੂਰਪ ਦਾ ਹਰ ਮੁਲਕ ਇਸ ਵੇਲੇ ਅਮਰੀਕਾ ਦੇ ਨਾਲ ਹੈ, ਬਲਕਿ ਅਮਰੀਕਾ ਦੇ ਅੰਬ੍ਰੇਲਾ ਦੇ ਅੰਡਰ ਹੈ। ਔਰ ਜਿਹੜੀ ਸਭ ਤੋਂ ਵੱਡੀ ਉੱਥੇ ਪ੍ਰੈਜ਼ੀਡੈਂਟ ਟਰੰਪ ਨੇ ਕੱਲ੍ਹ ਉਹਨਾਂ ਨੂੰ ਗੱਲ ਯਾਦ ਕਰਾਈ, ਉਹਨਾਂ ਨੇ ਕਿਹਾ, ਤੁਸੀਂ ਯਾਦ ਕਰੋ, ਜੇ ਅੱਜ ਅਮਰੀਕਾ ਨਹੀਂ ਹੁੰਦਾ ਤੇ ਤੁਸੀਂ ਇੱਥੇ ਜੈਪਨੀਜ਼ ਤੇ ਜਰਮਨ ਬੋਲ ਰਹੇ ਹੁੰਦੇ। ਤੁਹਾਡੇ ਉੱਪਰ ਜਾਪਾਨ ਦਾ ਵਰਲਡ ਵਾਰ 2 ਵਿੱਚ ਕਬਜ਼ਾ ਹੋ ਜਾਣਾ ਸੀ ਔਰ ਜਰਮਨੀ ਹਿਟਲਰ ਦਾ ਕਬਜ਼ਾ ਹੋ ਜਾਣਾ ਸੀ। ਅੱਜ ਤੁਸੀਂ ਡੈਨਮਾਰਕ ਆਪਣੀ ਕਲਚਰ ਦੀ ਗੱਲ ਕਰਦੇ ਹੋ, ਬਚਾਉਣ ਵਾਲਾ ਅਮਰੀਕਾ ਸੀ। ਸੋ ਇਹ ਚੀਜ਼ਾਂ, ਔਰ ਮੈਂ ਸਮਝਦਾ ਕਿ ਇੱਕ ਲੀਡਰ ਜਿਹਦੇ 'ਚ ਗਟਸ ਹੁੰਦੇ ਨੇ, ਜਿਹੜਾ ਕਿ ਟਰੂ ਲੀਡਰ ਹੁੰਦਾ ਹੈ, ਉਹ ਇਹ ਗੱਲਾਂ ਕਰ ਸਕਦਾ ਹੈ। ਅੱਛੇ ਅੱਛੇ ਜਾ ਕੇ ਜਦੋਂ ਸੱਤ ਕੋਈ ਯੂਰਪ ਦੇ ਮੁਲਕ, ਛੋਟੇ ਮੋਟੇ ਨਹੀਂ, ਇੰਗਲੈਂਡ ਦਾ ਪ੍ਰਾਈਮ ਮਿਨਿਸਟਰ ਬੈਠਾ ਹੋਏ, ਕੈਨੇਡਾ ਦਾ ਬੈਠਾ ਹੋਏ, ਫਰਾਂਸ ਦਾ ਬੈਠਾ ਹੋਏ, ਜਰਮਨੀ ਦਾ ਬੈਠਾ ਹੋਏ, ਸਪੇਨ ਦਾ ਬੈਠਾ ਹੋਏ, ਸਵਿਟਜ਼ਰਲੈਂਡ ਦਾ ਬੈਠਾ ਹੋਏ, ਉੱਥੇ ਤੁਸੀਂ ਜਾ ਕੇ ਗੱਲ ਕਰੋ, you need guts. ਔਰ ਉਹਨਾਂ ਨੇ ਟੈਰਿਫ ਦਾ ਵੀ ਆਪਣਾ ਦੱਸਿਆ ਕਿ ਮੈਂ ਟੈਰਿਫ ਕਿਉਂ ਲਾਏ ਨੇ। ਉਹਨਾਂ ਨੇ ਸਵਿਟਜ਼ਰਲੈਂਡ ਦਾ ਐਗਜ਼ਾਮਪਲ ਦਿੱਤਾ। ਦੇਖੋ, ਜਿਸ ਮੁਲਕ 'ਚ ਖੜੇ ਨੇ, ਜਿਸ ਮੁਲਕ ਦੇ ਸਟੇਜ ਤੇ ਜਿੱਥੇ ਇਵੈਂਟ ਹੋ ਰਿਹਾ ਡੇਵੋਸ, ਉੱਥੇ ਇਹ ਖੜੇ ਨੇ ਜਿੱਥੇ ਟਰੰਪ ਸਾਹਿਬ, ਉਹਨਾਂ ਨੇ ਸਟੇਜ ਤੋਂ ਕਿਹਾ, ਉਹਨਾਂ ਨੇ ਕਿਹਾ, ਤੁਹਾਡੇ ਸਵਿਟਜ਼ਰਲੈਂਡ ਦੇ ਪ੍ਰਾਈਮ ਮਿਨਿਸਟਰ ਦਾ ਮੈਨੂੰ ਫੋਨ ਆਇਆ ਸੀ ਜਦੋਂ ਮੈਂ 30% ਟੈਰਿਫ ਲਾਇਆ ਸੀ, ਤੇ ਉਹ ਫੀਮੇਲ ਪ੍ਰਾਈਮ ਮਿਨਿਸਟਰ ਸੀ, ਤੇ ਉਹ ਮੇਰੇ ਅੱਗੇ, ਮੈਨੂੰ ਉਹਦਾ ਨਾਂ ਨਹੀਂ ਯਾਦ ਹੁਣ, ਬਟ ਉਹ ਕਾਫੀ ਉਹਨੇ ਪਲੀਡ ਕੀਤਾ ਕਿ ਗਲਤ ਹੈ, ਤੁਸੀਂ ਨਾ ਲਾਓ, this is wrong, ਅਸੀਂ ਬਹੁਤ ਛੋਟੇ ਮੁਲਕ ਹਾਂ। ਤੇ ਮੈਂ ਕਿਹਾ, ਤੁਸੀਂ ਛੋਟੇ ਹੋ ਪਰ ਤੁਹਾਡਾ ਟ੍ਰੇਡ ਡੈਫਿਸਿਟ 40 ਬਿਲੀਅਨ ਡਾਲਰਸ ਦਾ ਹੈ। ਤੁਸੀਂ ਅਮਰੀਕਾ ਤੋਂ 40 ਬਿਲੀਅਨ ਡਾਲਰ ਕਮਾ ਰਹੇ ਹੋ। ਤੁਸੀਂ ਛੋਟੇ ਹੋ, ਇਸ ਦੇ ਬਾਵਜੂਦ 40 ਬਿਲੀਅਨ ਦਾ ਟ੍ਰੇਡ ਡੈਫਿਸਿਟ ਹੈ। ਕਿ ਉਹ ਨਹੀਂ ਮੰਨੀ ਤੇ ਮੈਂ ਇਰੀਟੇਟ ਹੋ ਕੇ 39% ਲਾਤਾ। So he was sending a message ਕਿ ਤੁਸੀਂ, I don't listen to prime ministers, I don't listen, ਮੈਂ ਉਹੀ ਕਰਨਾ ਜੋ ਅਮਰੀਕਾ ਵਾਸਤੇ ਬੈਟਰ ਹੈ। ਹਾਂ, ਬਾਅਦ ਵਿੱਚ ਉਹਨਾਂ ਨੇ ਕਿਹਾ ਕਿ ਰੋਲੈਕਸ ਘੜੀਆਂ ਵਾਲੇ ਤੇ ਹੋਰ ਜਿਹੜੇ ਸਵਿਸ ਵਾਚ ਮੇਕਰ ਸਨ, ਉਹ ਸਾਰੇ ਮੇਰੇ ਕੋਲ ਆਏ। ਉਹਨਾਂ ਨੇ ਕਿਹਾ, ਨਹੀਂ, ਇਹ ਬਿਜ਼ਨਸ ਸਾਡੇ ਤਬਾਹ ਹੋ ਜਾਣਗੇ। ਉਹਨਾਂ ਦੀ ਗੱਲ ਸੁਣ ਕੇ ਤੇ ਮੈਂ ਵਾਪਸ ਟੈਰਿਫ ਥੱਲੇ ਕਰਤਾ। ਬਟ ਹੀ ਵਾਸ, ਉਹ ਮੈਸੇਜ ਭੇਜ ਰਹੇ ਨੇ ਕਿ what is good for America is what we are going to do, or what is good for America is good for the world. ਉਹਨਾਂ ਨੇ ਕਿਹਾ, ਤੁਸੀਂ ਅੱਜ ਅਮਰੀਕਾ ਕਮਜ਼ੋਰ ਹੋ ਜਾਏ ਤੇ ਉਹਦਾ ਆਲਟਰਨੇਟਿਵ ਹੈ ਰਸ਼ੀਆ ਤੇ ਚਾਈਨਾ, ਤੁਸੀਂ ਖੁਸ਼ ਹੋ ਜੇ ਉਹ ਸੁਪਰ ਪਾਵਰ ਬਣਨ? ਸੋ ਇਹ ਲੋਕਾਂ ਨੂੰ ਦੱਸ ਰਹੇ ਨੇ ਵੀ ਅਮਰੀਕਾ ਤੋਂ ਬਗੈਰ ਦੁਨੀਆ ਵਿੱਚ ਕੋਈ ਵਿਕਲਪ ਨਹੀਂ ਹੈ।
ਪਰ ਇਹਨੂੰ ਤੁਸੀਂ ਇੰਜ ਨਹੀਂ ਸਮਝਦੇ ਕਿ ਗਲੋਬਲਿਜ਼ਮ ਤੋਂ ਨੈਸ਼ਨਲਿਜ਼ਮ ਵੱਲ ਇਹਨਾਂ ਨੇ
ਉਹਨਾਂ ਨੇ ਕਿਹਾ ਗਲੋਬਲਿਜ਼ਮ ਫੇਲ ਹੋ ਚੁੱਕਿਆ ਹੈ। Globalism is failed. ਅੱਜ ਜਿਹੜਾ ਇਮੀਗ੍ਰੇਸ਼ਨ ਅਸੀਂ ਵੇਖ ਰਹੇ ਹਾਂ, ਜਿਹੜੀ ਵਰਲਡ ਵਿੱਚ ਇਲੀਗਲ ਇਮੀਗ੍ਰੇਸ਼ਨ ਚੱਲ ਰਹੀ ਹੈ ਲੋਕਾਂ ਦੇ, ਅੱਜ ਯੂਰਪ ਵਿੱਚ ਦੇਖ ਲਓ ਕਿੰਨੀ ਪ੍ਰੋਬਲਮ ਆ ਰਹੀ ਹੈ। ਅੱਜ ਅਮਰੀਕਾ 'ਚ ਹੀ ਦੇਖ ਰਹੇ ਹਾਂ, ਜਿਹੜੀ ਅਨਚੈਕਡ ਇਮੀਗ੍ਰੇਸ਼ਨ ਸੀ ਗਲੋਬਲਾਈਜੇਸ਼ਨ ਦੇ ਨਾਂ ਤੇ ਔਰ ਟ੍ਰੇਡ ਔਰ ਗਲੋਬਲਾਈਜੇਸ਼ਨ ਦਾ ਜਿਹੜਾ ਫਾਇਦਾ ਹੈ, ਉਹ ਬਾਕੀ ਮੁਲਕਾਂ ਨੂੰ ਹੋਇਆ, ਅਮਰੀਕਾ ਨੂੰ ਨੁਕਸਾਨ ਹੋਇਆ। ਉਹਨਾਂ ਨੇ ਉਹ ਵੀ ਦੱਸੇ ਨੇ ਉੱਥੇ ਨੰਬਰਸ। ਉਹਨਾਂ ਕਿਹਾ ਤੁਸੀਂ ਗਲੋਬਲਾਈਜੇਸ਼ਨ ਦੀ ਗੱਲ ਕਰਦੇ ਹੋ, ਉਹਦੇ ਵਿੱਚ ਬਾਕੀ ਕੰਟਰੀਜ਼ ਨੂੰ ਫਾਇਦਾ ਹੋਇਆ ਹੈ, ਅਮਰੀਕਾ ਨੂੰ ਨੁਕਸਾਨ ਹੋਇਆ ਹੈ। ਤੇ ਅਮਰੀਕਾ ਕਦ ਤੱਕ ਇਹ ਨੁਕਸਾਨ ਭੁਗਤੇਗਾ? ਉਹਨਾਂ ਨੇ ਇਹ ਇਲੀਗਲ ਇਮੀਗ੍ਰੇਸ਼ਨ ਦੀ ਗੱਲ ਕੀਤੀ ਹੈ ਕਿ ਇਲੀਗਲ ਸੋਮਾਲੀਆ ਤੋਂ ਬੰਦੇ ਇੱਥੇ ਆਏ ਨੇ ਔਰ ਲੱਖਾਂ ਡਾਲਰ ਫਰਾਡ ਵਿੱਚ ਅਮਰੀਕਾ ਤੋਂ ਕਰਕੇ ਕੈਸ਼ ਸੂਟਕੇਸ ਭਰ ਭਰ ਕੇ ਲੈ ਕੇ ਗਏ ਨੇ ਵਾਪਸ। So the time has come ਕਿ ਇਹ ਅਸੀਂ ਅਮਰੀਕਾ ਅਗੇਨ ਇੱਕ ਸੁਪਰ ਪਾਵਰ ਤੇ ਹਮੇਸ਼ਾ ਤੋਂ ਹੈ, ਪਰ ਉਹਨੂੰ ਐਸਟੈਬਲਿਸ਼ ਦੁਬਾਰਾ ਪ੍ਰੈਜ਼ੀਡੈਂਟ ਟਰੰਪ ਨੇ ਦੁਨੀਆ ਨੂੰ ਦੱਸਿਆ ਹੈ। ਔਰ ਇਹ ਅੱਜ ਤੁਸੀਂ ਮੀਡੀਆ ਦੇ ਉੱਪਰੋਂ ਨਿਕਲ ਜਾਓ ਔਰ ਤੁਹਾਡੀ ਬਿਲਕੁਲ ਗੱਲ ਠੀਕ ਹੈ ਕਿ ਵਰਲਡ ਲੀਡਰਸ ਇਸ ਵੇਲੇ ਸਾਰੇ ਹੀ ਸੋਚ ਰਹੇ ਨੇ ਕਿ ਕੀ ਹੋਇਆ। ਔਰ ਬਿਲਕੁਲ ਇਹ ਨਿਊ ਆਰਡਰ ਹੈ ਔਰ ਇਸ ਨਿਊ ਆਰਡਰ ਵਿੱਚ ਜੋ ਜਿੰਨਾ ਜਲਦੀ ਆਪਣੇ ਆਪ ਨੂੰ ਸਮਝ ਕੇ ਤੇ ਆਗੇ ਨੈਗੋਸ਼ੀਏਸ਼ਨ ਕਰੇਗਾ, ਉਹ ਸਕਸੈਸਫੁਲ ਰਹਿਣਗੇ।
ਇਹ ਮੈਂ ਡੋਮੈਸਟਿਕ ਪਾਲਿਸੀ ਦੇ ਬਾਰੇ ਗੱਲ ਕਰਨੀ ਚਾਹੂੰਗਾ। ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਇੱਕ ਸਾਲ ਪੂਰਾ ਹੋਣ ਦੇ ਉੱਤੇ ਆਮ ਤੌਰ ਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਅਮਰੀਕਾ ਦੇ ਵਿੱਚ ਇਹ ਪਹਿਲਾ ਸਾਲ ਉਹਨਾਂ ਦਾ ਕਾਰਜਕਾਲ ਜਿਹੜਾ ਹੈ ਅਸਥਿਰ ਸੀ, ਬੜੀ ਹਿਲਜੁਲ ਵਾਲਾ ਸੀ। ਕੀ ਕਹੋਗੇ?
ਮੈਂ ਬਿਲਕੁਲ ਇਹ ਤੁਹਾਡਾ ਜਿਹੜਾ ਤੁਸੀਂ ਵਰਡ ਯੂਜ਼ ਕੀਤਾ ਅਸਥਿਰ ਸੀ, ਮੈਂ ਬਿਲਕੁਲ ਇਹ ਪਹਿਲੇ ਸਾਲ ਵਿੱਚ ਜਿਹੜਾ ਰਾਸ਼ਟਰਪਤੀ ਟਰੰਪ ਨੇ ਜਿਹੜਾ ਇੱਕ ਸਾਲ ਵਿੱਚ ਕੰਮ ਕੀਤਾ ਹੈ, ਉਹ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰਸ 10 ਸਾਲ ਵਿੱਚ ਨਹੀਂ ਕਰ ਸਕਦੇ ਜਿਹੜਾ ਉਹਨਾਂ ਨੇ ਪਹਿਲੇ ਸਾਲ ਵਿੱਚ ਕੰਮ ਕਰਤਾ ਹੈ। ਜਿੰਨੇ ਉਹਨਾਂ ਨੇ ਐਗਜ਼ੈਕਿਊਟਿਵ ਆਰਡਰਸ ਔਰ ਜਿੰਨੀਆਂ ਤਬਦੀਲੀਆਂ ਲੈ ਕੇ ਆਏ ਨੇ, ਇਹ ਮੇਰੇ ਖਿਆਲ ਜੋ ਬਾਈਡਨ ਸਾਹਿਬ ਨੇ ਤੇ ਆਪਣੀ ਪੂਰੀ ਜ਼ਿੰਦਗੀ 'ਚ ਨਹੀਂ ਕੀਤਾ ਹੋਣਾ ਇੰਨਾ ਕੰਮ। ਔਰ ਜੋ ਜੋ ਉਹਨਾਂ ਨੇ ਆਪਣੇ ਲੋਕਾਂ ਨਾਲ ਵਾਅਦੇ ਕੀਤੇ ਸੀ ਇਲੈਕਸ਼ਨ ਕੈਂਪੇਨ ਵਿੱਚ ਅਮਰੀਕਨ ਸਿਟੀਜ਼ਨਸ ਦੇ ਨਾਲ, ਉਹ ਸਾਰੇ ਉਹਨਾਂ ਨੇ ਪੂਰੇ ਕੀਤੇ ਨੇ। ਉਹਨਾਂ ਦਾ ਪਹਿਲਾ ਵਾਅਦਾ ਸੀ ਕਿ ਮੈਂ ਇਲੀਗਲ ਜਿਹੜੀ ਇਮੀਗ੍ਰੇਸ਼ਨ ਹੈ, ਇਹ ਬਾਰਡਰ ਤੋਂ ਜਿਹੜਾ 10,000 ਬੰਦਾ ਰੋਜ਼ ਦਾ ਇਲੀਗਲ ਕ੍ਰਾਸ ਕਰ ਰਿਹਾ ਸੀ ਅਮਰੀਕਾ ਵਿੱਚ, ਇਹਨੂੰ ਬੰਦ ਕਰਾਂਗਾ। ਉਹਨਾਂ ਨੇ ਬਿਲਕੁਲ ਬੰਦ ਕਰਕੇ ਦੱਸਤਾ। ਅੱਜ ਤੁਹਾਡੇ ਜ਼ੀਰੋ ਤੇ ਆ ਗਈ ਹੈ ਬਾਰਡਰ ਕ੍ਰਾਸਿੰਗ। ਉਹਨਾਂ ਨੇ ਕਿਹਾ ਸੀ ਕਿ ਮੈਂ ਇਲੀਗਲ ਜਿਹੜੇ ਇਮੀਗ੍ਰੈਂਟਸ ਨੇ, ਜਿਹੜੇ ਕ੍ਰਿਮੀਨਲ ਇਲੀਗਲ ਇਮੀਗ੍ਰੈਂਟਸ ਨੇ, ਇਹਨਾਂ ਦੀ ਸਫਾਈ ਹੋਏਗੀ। ਉਹ ਬਿਲਕੁਲ ਹੋ ਗਈ ਹੈ, ਆਈਸ ਵੀ ਆ ਗਈ ਹੈ। ਦੂਜਾ ਉਹਨਾਂ ਨੇ ਕਿਹਾ ਸੀ ਕਿ ਕ੍ਰਾਈਮ ਦੇ ਉੱਪਰ ਮੈਂ ਬੜਾ ਕੰਟਰੋਲ ਕਰਾਂਗਾ ਔਰ ਕ੍ਰਾਈਮ ਦੇ ਉੱਪਰ ਤੁਸੀਂ ਵੇਖਿਆ ਵਾਸ਼ਿੰਗਟਨ ਡੀਸੀ ਵਿੱਚ ਨੈਸ਼ਨਲ ਗਾਰਡ ਲੱਗ ਗਈ ਹੈ, ਮੈਮਫਿਸ ਵਿੱਚ ਨੈਸ਼ਨਲ ਗਾਰਡ ਚਲੀ ਗਈ ਹੈ ਔਰ ਕ੍ਰਾਈਮ ਰੇਟ ਆਲ ਓਵਰ ਹੁਣ ਗਿਰਨੇ ਸ਼ੁਰੂ ਹੋ ਗਏ ਨੇ। ਬਲਕਿ ਬਾਲਟੀਮੋਰ ਵਿੱਚ ਤੇ ਪਿਛਲੇ ਕਈ 10 ਕਿ 20 ਸਾਲਾਂ ਦਾ ਰਿਕਾਰਡ ਟੁੱਟਿਆ ਹੈ ਕਿ ਇਸ ਸਾਲ ਸਭ ਤੋਂ ਘੱਟ ਕ੍ਰਾਈਮ ਹੋਏ ਨੇ। So we are seeing these big changes. Economic front ਤੇ ਸਭ ਤੋਂ ਵੱਡਾ ਉਹਨਾਂ ਨੇ ਜਿਹੜਾ ਇਕਨੋਮੀ ਅਮਰੀਕਾ ਦੀ ਗੱਲ ਕੀਤੀ ਸੀ, ਅਮਰੀਕਾ ਦਾ ਟ੍ਰੇਡ ਡੈਫਿਸਿਟ ਜਿਹੜਾ ਦੂਜੇ ਮੁਲਕਾਂ ਦੇ ਨਾਲ ਸੀ, ਉਹ 35% ਘਟ ਗਿਆ ਹੈ because of the tariffs. ਜਿਹੜੇ ਲੋਕ ਕਹਿੰਦੇ ਸੀ ਕਿ ਟੈਰਿਫ ਲਾਉਣ ਨਾਲ ਜੀ ਸਾਡੀਆਂ ਕੀਮਤਾਂ ਵੱਧ ਜਾਣਗੀਆਂ, ਸਾਡੇ ਇਹ ਵੱਧ ਜਾਣਗੇ, ਇਨਫਲੇਸ਼ਨ ਥੱਲੇ ਜਾ ਰਿਹਾ ਹੈ। ਟ੍ਰੇਡ ਡੈਫਿਸਿਟ ਜਿਹੜਾ ਸੀ, ਉਹ 35% ਘੱਟ ਹੋ ਗਿਆ, ਜਿਹੜਾ ਕਿ ਰੈਕੋਰਡ ਹੈ। ਇਸ ਸਾਲ ਥੈਂਕਸਗਿਵਿੰਗ ਦੀ ਜਿਹੜੀਆਂ ਮੀਲਸ ਸਨ, ਉਹ 3% ਸਸਤੀਆਂ ਸਨ। ਗੈਸ ਪ੍ਰਾਈਸਸ ਅਸੀਂ ਵੇਖ ਰਹੇ ਹਾਂ ਬਿਲਕੁਲ ਸਸਤੀਆਂ ਹੋਈਆਂ ਨੇ। ਐਨਰਜੀ ਪ੍ਰਾਈਸਸ ਤੇ ਫੋਕਸ ਹੈ। ਜਿਹੜੀ ਫਾਰਮਾਸਿਊਟੀਕਲਸ ਨੇ, ਉਹਦੇ ਵਿੱਚ ਉਹਨਾਂ ਨੇ ਤੁਹਾਡੇ ਜਿਹੜੀ ਇਹ ਮਿਰੇਕਲ ਡਰੱਗ, ਜਿਹਨੂੰ ਕਿ ਓਜ਼ੈਂਪਿਕ, ਮੌਂਜੈਰੋ ਕਹਿੰਦੇ ਨੇ, ਜਿਹੜੀ ਡਾਇਬੈਟਿਕਸ ਵਾਸਤੇ ਵੀ ਹੁੰਦਾ ਹੈ ਤੇ ਜਿਹੜਾ weight loss ਵਾਸਤੇ ਵੀ ਆ ਰਿਹਾ ਹੈ, ਉਹਨੂੰ ਬਹੁਤ ਹੀ ਸਸਤਾ ਕਰਤਾ ਹੈ ਤਾਂ ਕਿ ਆਮ ਆਦਮੀ ਉਹਨੂੰ ਖਰੀਦ ਸਕੇ। ਅਫੋਰਡੇਬਿਲਿਟੀ ਆਫ ਹਾਊਸਿੰਗ ਦੇ ਵਿੱਚ ਉਹਨਾਂ ਨੇ ਧਿਆਨ ਦਿੱਤਾ ਹੈ, ਇੰਟਰਸਟ ਰੇਟ ਘਟਾ ਰਹੇ ਨੇ ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈ, ਉਹਨਾਂ ਨੇ ਇਹ ਕਹੀ ਹੈ ਕਿ ਐਵਰੀ ਜਿਹੜਾ ਟੈਰਿਫ ਤੋਂ ਜਿਹੜਾ ਸਰਪਲਸ ਆਇਆ ਹੈ, ਉਹ 2-2 ਹਜ਼ਾਰ ਡਾਲਰ ਲੋਕਾਂ ਨੂੰ ਮਿਲਣੇ ਸ਼ੁਰੂ ਹੋ ਗਏ ਨੇ, ਜਿਹੜਾ ਉਹ ਅਮਰੀਕਨ ਲੋਕਾਂ ਨੂੰ ਜਿਹੜੇ ਨੀਡੀ ਨੇ, ਜਿਹੜੇ ਕਿ ਇਨਕਮ, ਜਿਹੜਾ ਉਹਨਾਂ ਨੇ ਇਨਕਮ ਲੈਵਲ ਵਿੱਚ ਆ ਰਹੇ ਨੇ, ਉਹਨਾਂ ਸਾਰਿਆਂ ਨੂੰ 2-2 ਹਜ਼ਾਰ ਡਾਲਰ ਦੇ ਚੈੱਕ ਆ ਰਹੇ ਨੇ।
ਬ੍ਰੈਕਟਸ ਜਿਹੜੀਆਂ ਬਣਾਈਆਂ।
ਬ੍ਰੈਕਟਸ ਜਿਹੜੀਆਂ ਬਣਾਈਆਂ ਨੇ, ਉਹਨਾਂ ਵਿੱਚ ਉਹਨਾਂ 2-2 ਹਜ਼ਾਰ ਡਾਲਰ ਦੇ ਚੈੱਕ ਲੋਕਾਂ ਨੂੰ ਆਣੇ ਮਿਲਣੇ ਸ਼ੁਰੂ ਹੋ ਗਏ ਨੇ and this is all going to boost American economy. ਜਿਹੜੀ ਨਈ GDP ਦੇ ਨੰਬਰਸ ਆ ਰਹੇ ਨੇ, ਇਕਨੋਮੀ ਦੀ ਗਰੋਥ ਦੇ ਨੰਬਰਸ ਆ ਰਹੇ ਨੇ, ਉਹ ਤੇ ਬਹੁਤ ਹੀ ਹਾਈ ਨੇ, they are close to 7%, ਜਿਹੜੇ ਕਿ ਇੱਕ ਵੱਡੇ ਇਕਨੋਮੀ, ਅਮਰੀਕਾ ਜਿਹੀ ਇਕਨੋਮੀ ਵਾਸਤੇ 7% ਦੀ growth is unheard of. So America is right now a very very, ਇੱਕ ਸਾਲ ਦੇ ਅੰਦਰ ਪ੍ਰੈਜ਼ੀਡੈਂਟ ਟਰੰਪ ਨੇ ਅਮਰੀਕਾ ਦੀ ਇਮੇਜ ਨੂੰ ਬਹੁਤ ਉੱਪਰ ਲੈ ਗਏ ਨੇ ਔਰ ਅੱਜ ਹਰ ਕੋਈ ਅਮਰੀਕਾ ਵਿੱਚ ਇਨਵੈਸਟ ਕਰਨਾ ਚਾਹੁੰਦਾ ਹੈ। ਸਾਰੇ ਕੰਟਰੀਜ਼ ਇਸ ਵੇਲੇ ਅਮਰੀਕਾ ਦੇ ਵਿੱਚ ਨੇ। ਤੁਸੀਂ ਇਹੀ ਸੋਚੋ, ਇੱਕ ਸਾਲ ਪਹਿਲਾਂ ਦੁਨੀਆ ਕਹਿੰਦੀ ਸੀ ਅਮਰੀਕਾ ਖਤਮ ਹੋ ਗਿਆ ਹੈ, ਡਾਲਰ ਮੁੱਕ ਗਿਆ ਹੈ, ਡੀ-ਡਾਲਰਾਈਜੇਸ਼ਨ ਕਰੋ, ਨਵੀਂ ਕਰੰਸੀਆਂ ਆ ਰਹੀਆਂ ਨੇ, ਤੇ ਅੱਜ ਡਾਲਰ ਇੰਨਾ ਸਟਰੋਂਗ ਹੋ ਚੁੱਕਿਆ ਹੈ, ਉਹਦੇ ਕੰਪੈਰੀਜ਼ਨ ਵਿੱਚ ਸਾਡਾ ਰੁਪਿਆ ਤੇ 91 ਰੋਜ਼ ਹੀ ਡਿੱਗੀ ਜਾ ਰਿਹਾ ਹੈ। So this is all America First ਜਿਹੜੀਆਂ ਪਾਲਿਸੀਆਂ ਨੇ ਪ੍ਰੈਜ਼ੀਡੈਂਟ ਟਰੰਪ ਦੀਆਂ। ਹੁਣ ਇਹਦੇ ਵਿੱਚ ਮੈਂ ਇੱਕ ਹੋਰ ਗੱਲ ਕਲੀਅਰ ਕਰਨਾ ਚਾਹਾਂਗਾ ਕਿ ਪ੍ਰੈਜ਼ੀਡੈਂਟ ਟਰੰਪ ਜਿਹੜੇ ਨੇ, ਉਹ ਇੰਡੀਆ ਦੇ ਖਿਲਾਫ ਨਹੀਂ ਨੇ। ਸਾਡਾ ਮੀਡੀਆ ਐਵੇਂ ਦੱਸ ਰਿਹਾ ਇੰਡੀਆ ਦਾ ਜਿਵੇਂ ਪਤਾ ਨਹੀਂ ਉਹ ਇੰਡੀਆ ਦੇ ਦੁਸ਼ਮਣ ਨੇ ਜਾਂ ਉਹ ਮੋਦੀ ਜੀ ਦੇ ਦੁਸ਼ਮਣ ਨੇ। He is not against India, he is for America. ਉਹ ਭਾਰਤ ਦੇ ਰਾਸ਼ਟਰਪਤੀ ਨਹੀਂ ਨੇ, ਉਹ ਅਮਰੀਕਾ ਦੇ ਰਾਸ਼ਟਰਪਤੀ ਨੇ ਔਰ ਉਹ ਕਈ ਗੱਲਾਂ ਐਸੀਆਂ ਜੋ ਅਮਰੀਕਾ ਦੇ ਹਿੱਤ ਵਿੱਚ ਨੇ, ਉਹ ਨੈਚੁਰਲੀ ਭਾਰਤ ਦੇ ਹਿੱਤ ਵਿੱਚ ਨਹੀਂ ਆਉਂਦੀਆਂ ਤੇ ਉਹ ਨਹੀਂ ਕਰਦੇ। ਉਹ ਅਮਰੀਕਾ ਦੇ ਹਿੱਤ ਦੀ ਗੱਲ ਕਰਦੇ ਨੇ ਤੇ ਉਹ ਫਿਰ ਸਾਡੇ ਜਿਹੜਾ ਭਾਰਤੀ ਮੀਡੀਆ ਹੈ, ਉਹ ਸਮਝਦੇ ਨੇ ਕਿ ਇਹ ਭਾਰਤ ਦੇ ਖਿਲਾਫ ਨੇ। He is not against India, he is not against any country. ਹਾਂ, he is against anything that is anti America. ਭਾਵੇਂ ਉੱਥੇ ਦੇ ਲੋਕ ਆ ਕੇ ਜੇ ਇੱਥੇ ਇਲੀਗਲੀ ਆਉਂਦੇ ਨੇ, ਇੱਥੇ ਕ੍ਰਾਈਮ ਕਰਦੇ ਨੇ, ਇੱਥੇ ਫਰਾਡ ਕਰਦੇ ਨੇ, ਉਹ ਉਹਦੇ ਵੀ ਖਿਲਾਫ ਨੇ। ਔਰ ਜਿਹਦੇ ਵਿੱਚ ਤੁਸੀਂ ਹੁਣ ਦੇਖ ਲਿਆ, ਉਹਨਾਂ ਨੇ 75 ਕੰਟਰੀਆਂ ਤੇ ਬੈਨ ਲਾਇਆ ਹੈ।
ਵੀਜ਼ਾ ਬੈਨ ਉਹ ਇਸ ਕਰਕੇ ਲਾਇਆ ਕਿ ਇੱਥੇ ਦੇ ਮੁਲਕ ਜਿਹੜੇ ਸਨ, ਉਹ ਪ੍ਰੋਪਰਲੀ ਵੈਟ ਨਹੀਂ ਕਰਦੇ ਸਨ, ਇੱਥੇ ਦੀਆਂ ਸਰਕਾਰਾਂ ਵੈਟ ਨਹੀਂ ਕਰਦੀਆਂ ਸਨ। ਹੁਣ ਜਿਵੇਂ ਸੋਮਾਲੀਆ ਤੇ ਨਾ ਉੱਥੇ ਕੋਈ ਪੁਲਿਸ ਹੈ, ਨਾ ਉਹਨਾਂ ਦੀ ਮਿਲਟਰੀ ਹੈ, ਨਾ ਉਹ ਕੋਈ ਸਰਕਾਰ ਹੈ, ਤੇ ਉੱਥੇ ਦੇ ਬੰਦੇ ਇੱਥੇ ਆ ਕੇ ਬਿਨਾਂ ਵੀਜ਼ੇ ਤੋਂ ਇੱਥੇ ਆ ਕੇ ਔਰ ਫਰਾਡ ਕਰਕੇ ਵਾਪਸ ਪੈਸੇ ਲੈ ਲੈ ਕੇ ਟੁਰ ਜਾਂਦੇ ਨੇ। ਉਹ ਚੀਜ਼ਾਂ ਉਹਨਾਂ ਨੇ ਪੌਜ਼ ਕੀਤੀਆਂ ਨੇ ਕਿ ਇਸ ਵੇਲੇ ਸਾਰੇ ਵੀਜ਼ਾ ਜਿਹੜੇ ਨੇ ਪੌਜ਼, ਇਹਨਾਂ ਨੂੰ ਵੈਟ ਕੀਤਾ ਜਾਏ, ਨਵੀਂ ਸਿਸਟਮ ਬਣਾਈ ਜਾਏ ਵੀ ਇਹਨਾਂ ਨੂੰ ਕਿਸ ਤਰ੍ਹਾਂ ਅਸੀਂ ਵੀਜ਼ੇ ਦਿਆਂਗੇ, then they will be coming in.
ਜਿਹੜਾ ਆਈਸ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਵਧ ਰਿਹਾ ਆ।
ਆਈਸ ਬਿਲਕੁਲ ਅੰਡਰ the law treat ਕਰ ਰਹੀ ਹੈ। ਤੁਸੀਂ ਇਹੀ ਤੁਹਾਨੂੰ ਯਾਦ ਹੋਏਗਾ ਕਿ ਅੱਜ ਤੋਂ 2 ਸਾਲ ਪਹਿਲਾਂ ਇਹਨਾਂ ਦਾ ਹੀ ਲਿਬਰਲਸ, ਜਿੰਨੇ ਡੈਮੋਕ੍ਰੇਟ ਨੇ, ਇਹਨਾਂ ਨੇ ਨੈਰੇਟਿਵ ਸ਼ੁਰੂ ਕਰਤਾ ਸੀ ਕਿ ਪੁਲਿਸ, ਡੀਫੰਡ ਦਾ ਪੁਲਿਸ, ਪੁਲਿਸ ਹੀ ਨਹੀਂ ਚੰਗੀ, ਪੁਲਿਸ ਖਤਮ ਕਰ ਦਿਓ। ਇਹ ਤੇ ਚਾਹੁੰਦੇ ਹੀ ਨਹੀਂ ਕਿ ਕੋਈ ਲਾਅ ਐਨਫੋਰਸਮੈਂਟ ਹੋਵੇ। ਇਹ ਤੇ ਖੁੱਲ੍ਹਾ ਲੁੱਟਣਾ ਚਾਹੁੰਦੇ ਨੇ, ਜਿਹੜੇ ਸਟੋਰ 'ਚ ਜਾਓ ਚੁੱਕ ਕੇ ਆ ਜਾਓ। ਇਹ ਤੇ ਲਾਅਲੈਸ ਸੁਸਾਇਟੀ ਬਣਾਉਣਾ ਚਾਹੁੰਦੇ ਨੇ ਜਿਹੜੇ ਡੈਮੋਕ੍ਰੈਟਸ ਔਰ ਖਾਸ ਕਰ ਜਿਹੜੇ ਲਿਬਰਲਸ ਨੇ, ਪ੍ਰੋਗਰੈਸਿਵਸ ਨੇ, ਇਲਿਆਨਾ ਓਮਾਰ ਵਰਗੇ, ਅਲੀਜ਼ੀਆ ਕੋਰਟੇਜ਼ ਵਰਗੇ, ਇਹ ਤੇ ਇਹ ਚਾਹੁੰਦੇ ਨੇ। ਤੇ ਇਹ ਪਹਿਲਾਂ ਇਹੀ ਕਹਿੰਦੇ ਸੀ ਪੁਲਿਸ ਵੀ ਖਤਮ ਕਰੋ। ਆਈਸ ਕੀ ਹੈ? ICE is a law enforcement agency. ਉਹਨਾਂ ਦਾ ਕੰਮ ਹੈ ਅਮਰੀਕਾ ਦੇ ਕਨਸਟੀਟਿਊਸ਼ਨ ਦੇ ਮੁਤਾਬਕ ਜਿਹੜੇ ਇਲੀਗਲ ਬੰਦੇ ਨੇ, ਜਿਹੜੇ ਇੱਥੇ ਅਮਰੀਕਾ ਵਿੱਚ ਇਲੀਗਲ ਆਏ ਨੇ, ਉਹਨਾਂ ਦਾ ਨਾਂ ਹੀ ਇਲੀਗਲ ਹੈ। ਤੁਸੀਂ ਤੇ ਮੈਂ ਲੀਗਲ ਇਮੀਗ੍ਰੈਂਟ ਹਾਂ। ਰਾਈਟ। ਅਸੀਂ ਲੀਗਲੀ ਇਸ ਮੁਲਕ 'ਚ ਆਏ ਹਾਂ। ਅਸੀਂ ਕੋਈ ਬਾਰਡਰ ਟੱਪ ਕੇ ਨਹੀਂ ਆਏ। ਔਰ ਆਏ ਵੀ ਅਗਰ ਜਿਹੜੇ ਬੰਦੇ ਆਏ ਵੀ ਨੇ ਬਾਰਡਰ ਟੱਪ ਕੇ, ਉਹ ਜੇ ਲੀਗਲੀ ਉਹਨਾਂ ਨੇ ਇੱਥੇ ਆ ਕੇ ਕੰਮ ਕੀਤਾ ਹੈ ਤੇ ਉਹ ਲੀਗਲ ਹੋ ਚੁੱਕੇ ਨੇ, ਠੀਕ ਹੈ ਨਾ?
ਪਰ ਇਲੀਗਲ ਕਾਰਵਾਈਆਂ ਨਾ ਕੋਈ ਕੀਤੀਆਂ ਹੋਣ ਕੋਈ ਜਿਹੜੇ
ਔਰ ਇਲੀਗਲ ਕਾਰਵਾਈਆਂ ਵੀ ਨਹੀਂ ਕੀਤੀਆਂ। ਤਾਂ ਆਈਸ ਹੁਣ ਜਾਂਦੀ ਉਹਨਾਂ ਇਲੀਗਲਾਂ ਨੂੰ, ਜਿਨ੍ਹਾਂ ਨੇ ਕਾਰਵਾਈਆਂ ਵੀ ਕੀਤੀਆਂ ਨੇ, ਜਿਹੜੇ ਰੇਪ ਕੀਤੇ ਨੇ, ਜਿਹੜੇ ਚਾਈਲਡ ਮੋਲੈਸਟਰ ਨੇ, ਤੇ ਤੁਸੀਂ ਜਾ ਕੇ ਖੜੇ ਹੋ ਜਾਓ ਉਹਨਾਂ ਦੇ ਕੰਮ ਦੇ ਵਿੱਚ, ਆਪਣੀ ਗੱਡੀ ਜਾ ਕੇ ਉਹਨਾਂ ਦੀ ਗੱਡੀ ਦੇ ਸਾਹਮਣੇ ਖੜੀ ਕਰ ਦਿਓ ਕਿ ਨਹੀਂ ਜੀ, ਤੁਸੀਂ ਇੱਥੇ ਕਿਉਂ ਆਏ ਹੋ? They are a legal law enforcement agency. ਅੱਜ ਪੁਲਿਸ ਜਾ ਰਹੀ ਕਿਸੇ ਨੂੰ ਫੜਨ ਤੇ ਤੁਸੀਂ ਆਪਣੀ ਗੱਡੀ ਉਹਨਾਂ ਦੇ ਸਾਹਮਣੇ ਖੜੀ ਕਰ ਦਿਓ ਤੇ ਉਹ ਤੁਹਾਨੂੰ ਕੀ ਕਹਿਣਗੇ? ਅੱਛਾ ਜੀ, ਅਸੀਂ ਵਾਪਸ ਚਲੇ ਜਾਂਦੇ। ਔਰ ਮੈਂ ਹੁਣ ਇਹ ਵੀ ਵੇਖ ਰਿਹਾ ਕਿ ਜਿੰਨੇ ਵੀ ਪ੍ਰੋਟੈਸਟ ਹੋ ਰਹੇ ਨੇ ਆਈਸ ਦੇ ਖਿਲਾਫ, ਇਹਦੇ 'ਚ ਸਾਡਾ ਇਮੀਗ੍ਰੈਂਟ ਤੇ ਕੋਈ ਨਹੀਂ ਹੁੰਦਾ। ਕੋਈ ਇਮੀਗ੍ਰੈਂਟ ਨਹੀਂ ਪ੍ਰੋਟੈਸਟ ਕਰ ਰਿਹਾ। ਜਿਹੜਾ ਲਾਅ ਅਬਾਈਡਿੰਗ ਸਿਟੀਜ਼ਨ ਹੈ, ਭਾਵੇਂ ਇਮੀਗ੍ਰੈਂਟ ਹੈ, ਭਾਵੇਂ ਇੱਥੇ ਦਾ ਰਹਿਣ ਵਾਲਾ, ਉਹ ਕਹਿੰਦਾ ਠੀਕ ਹੈ, ਪੁਲਿਸ ਹੈ, ਲਾਅ ਐਨਫੋਰਸਮੈਂਟ ਏਜੰਸੀ, ਇਹਨਾਂ ਨੂੰ ਕੰਮ ਕਰਨ ਦਿਓ। ਇਹ ਤੇ ਜਿੰਨੇ ਤੁਹਾਡੇ ਇਹ ਜਿਹੜੇ ਲਿਬਰਲਸ ਨੇ, ਪ੍ਰੋਗਰੈਸਿਵਸ ਨੇ, ਪੇਡ, ਇਹ ਤੁਸੀਂ ਜਨਵਰੀ 6 ਦੀ ਗੱਲ ਬੜੀ ਕਰਦੇ ਸੀ, ਮੈਨੂੰ ਯਾਦ ਹੈ, ਇਹ ਜਨਵਰੀ 6 ਤੋਂ ਵਰਸਟ ਇਹ ਨੇ।
ਪਰ ਹੁਣ ਬਲੈਕ ਲਾਈਵਸ ਮੈਟਰ ਨਜ਼ਰ ਨਹੀਂ ਆਉਂਦੀ, ਉਹ ਕਿੱਥੇ ਗਏ ਨੇ? ਹੁਣ ਵੀ ਤੇ ਲੋਕ ਹੀ ਮਰ ਰਹੇ ਨੇ ਨਾ।
ਬਸ ਅੱਜ ਬਲੈਕ ਲਾਈਵ ਮੈਟਰ ਖਤਮ ਹੋ ਗਏ ਨੇ। ਉਹਨਾਂ ਦੇ ਜਿਹੜੇ ਆਰਗੇਨਾਈਜ਼ਰ ਸਨ, ਉਹਨਾਂ ਦੇ ਖਬਰਾਂ ਆ ਗਈਆਂ ਸੀ ਉਹਨਾਂ ਨੇ ਕਿੰਨੇ ਫਰਾਡ ਕੀਤੇ ਨੇ, ਕਿੱਥੋਂ ਪੈਸੇ ਉਹ ਮਾਰਦੇ ਸੀ, ਤੇ ਹੁਣ ਇਹ ਵੀ ਖਤਮ ਹੋ ਜਾਣਾ। ਔਰ ਅੱਜ ਤੁਸੀਂ ਵੇਖੋ ਇਹਨਾਂ ਪ੍ਰੋਟੈਸਟ ਵਿੱਚ, ਆਈਸ ਦੇ ਜਿਹੜੇ ਪ੍ਰੋਟੈਸਟ ਨੇ, ਉੱਥੇ 50 ਬੰਦਾ ਨਹੀਂ ਹੁੰਦਾ। ਮੈਂ ਤੇ ਇਹੀ ਚਾਹਾਂਗਾ ਕਿ ਉਹਦੇ ਵਿੱਚ ਵੀ ਸਖਤੀ ਕਰਨੀ ਚਾਹੀਦੀ ਹੈ ਪ੍ਰੋਟੈਸਟਰਸ ਨੂੰ। ਤੁਸੀਂ ਪ੍ਰੋਟੈਸਟ ਕਰੋ, ਤੁਸੀਂ ਆਵਾਜ਼ ਚੁੱਕੋ, ਪਰ ਤੁਸੀਂ ਇੱਕ ਲਾਅ ਐਨਫੋਰਸਮੈਂਟ ਏਜੰਸੀ ਨੂੰ ਜਾ ਕੇ ਉਹਨਾਂ ਨੂੰ ਗਾਲਾਂ ਕੱਢਣੀਆਂ, ਉਹਨਾਂ ਦੇ ਸਾਹਮਣੇ ਖੜੇ ਹੋ ਜਾਣਾ, ਉਹਨਾਂ ਨੂੰ ਕੰਮ ਨਹੀਂ ਕਰਨ ਦੇਣਾ, ਕਿਉਂਕਿ ਉਹ ਵੀ ਜਦੋਂ ਜਾ ਰਹੇ ਨੇ ਕੋਈ ਕੰਮ ਕਰਨ, ਉਹਨਾਂ ਦੀ ਜਾਨ ਵੀ ਖਤਰੇ 'ਚ ਹੈ।
ਤੁਸੀਂ ਅੱਜ ਜਾ ਕੇ ਉਹਨਾਂ ਦੇ ਉੱਪਰ ਬੋਤਲਾਂ ਸੁੱਟ ਰਹੇ ਹੋ, ਉਹਨਾਂ ਦੇ ਕੋਲ ਆ ਜਾਂਦੇ ਹੋ, ਉਹਨਾਂ ਨੂੰ ਕੀ ਪਤਾ ਤੁਸੀਂ ਗਨ ਚੁੱਕੀ ਜਾਂ ਤੁਸੀਂ ਕੋਈ ਉਹਨਾਂ ਨੂੰ ਅਟੈਕ ਕਰਦੇ ਹੋ। ਉਹ ਵੀ ਹਾਈਟਨਡ ਅਲਰਟ ਤੇ ਨੇ ਕਿ ਉਹਨਾਂ ਦੀ ਵੀ ਜ਼ਿੰਦਗੀ ਦਾ ਸਵਾਲ ਹੈ।
2026 ਦੀਆਂ ਜਿਹੜੀਆਂ ਆ ਰਹੀਆਂ ਚੋਣਾਂ ਨੇ, ਇਹਨਾਂ ਦੇ ਵਿੱਚ ਤੁਸੀਂ ਇਹ ਸਾਰੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਕੀ ਨਤੀਜੇ ਨਜ਼ਰ ਆ ਰਹੇ ਨੇ?
ਮੈਂ ਬਿਲਕੁਲ, ਜਿਹੜਾ ਇਹ ਪ੍ਰੈਜ਼ੀਡੈਂਟ ਟਰੰਪ ਦਾ ਪਹਿਲਾ ਸਾਲ ਸੀ, ਉਹਦੇ ਵਿੱਚ ਉਹਨਾਂ ਨੇ ਜੋ ਜੋ ਪ੍ਰੋਮਿਸ ਕੀਤਾ, ਉਹ ਡਿਲੀਵਰ ਕੀਤਾ। ਉਹਨਾਂ ਦੀ ਜਿਹੜੀ ਬੇਸ ਹੈ, ਉਹ ਬਿਲਕੁਲ ਸਟਰੋਂਗ ਹੈ ਔਰ ਹੋਰ ਲੋਕ ਵੀ ਉਹਨਾਂ ਦੇ ਨਾਲ ਜੁੜ ਰਹੇ ਨੇ। ਤੁਸੀਂ ਜੇ ਦੇਖਿਆ ਜਾਏ ਤੇ ਲੋਕਾਂ ਨੂੰ ਜਿਹੜੇ ਜਦੋਂ ਇਹ ਰਿਜ਼ਲਟ ਸਾਹਮਣੇ ਆ ਰਹੇ ਨੇ, ਜਦੋਂ ਦੇਖ ਰਹੇ ਨੇ ਵੀ ਇਨਫਲੇਸ਼ਨ ਥੱਲੇ ਜਾ ਰਹੀ ਹੈ, ਜਦੋਂ ਦੇਖ ਰਹੇ ਨੇ ਗੈਸ ਸਸਤੀ ਹੋ ਰਹੀ ਹੈ, ਦੁਨੀਆ ਵਿੱਚ ਅੱਜ ਈਰਾਨ ਜਿਹੜਾ ਖਤਰਾ ਸੀ ਬੜਾ ਵੱਡਾ ਅਮਰੀਕਾ ਵਾਸਤੇ, ਉਹ ਖਤਮ ਹੋ ਚੁੱਕਿਆ ਹੈ, ਵੈਨੇਜ਼ੁਏਲਾ ਖਤਮ ਹੋ ਚੁੱਕਿਆ ਹੈ ਔਰ ਇੱਕ ਵੱਡੇ ਪੱਧਰ ਤੇ ਅਮਰੀਕਾ ਉੱਭਰ ਕੇ ਸਾਹਮਣੇ ਆ ਰਿਹਾ, ਸਟਾਕ ਮਾਰਕੀਟ ਬੂਮ ਕਰ ਰਹੀ ਹੈ ਔਰ ਹੁਣ 2-2 ਹਜ਼ਾਰ ਡਾਲਰ ਦੇ ਚੈੱਕ ਮਿਲਣਗੇ ਲੋਕਾਂ ਨੂੰ। ਟੈਕਸਾਂ ਵਿੱਚ ਕਈ ਰਿਫਾਰਮ ਹੋ ਚੁੱਕੇ ਨੇ। ਅੱਜ ਜੇ ਤੁਸੀਂ ਟਿਪ ਤੋਂ ਪੈਸੇ ਲੈਂਦੇ ਹੋ, ਤੁਸੀਂ ਵੇਟਰ ਹੋ ਜਾਂ ਤੁਸੀਂ ਪੀਜ਼ਾ ਡਿਲੀਵਰੀ ਕਰਦੇ ਹੋ ਜਾਂ ਤੁਸੀਂ ਟੈਕਸੀ ਚਲਾਉਂਦੇ ਹੋ, ਤੁਹਾਨੂੰ ਜਿੰਨੀ ਟਿਪ ਮਿਲਦੀ ਹੈ, ਉਹ ਟੈਕਸ ਫ੍ਰੀ ਹੈ। ਤੁਹਾਡੇ ਜਿਹੜੇ ਕਾਰ ਦੇ ਲੋਨ ਨੇ, ਉਹਦਾ ਇੰਟਰਸਟ ਜਿਹੜਾ ਹੈ, ਉਹ ਤੁਸੀਂ ਆਪਣੇ ਟੈਕਸ ਵਿੱਚੋਂ ਸੋਸ਼ਲ ਸਿਕਿਉਰਿਟੀ ਇਨਕਮ ਦੇ ਉੱਪਰ ਟੈਕਸ ਹਟ ਗਿਆ ਹੈ।
ਸੋਸ਼ਲ ਸਿਕਿਉਰਿਟੀਜ਼ ਦੇ ਉੱਪਰ।
ਜੀ। ਇਹ ਚੀਜ਼ਾਂ ਬਹੁਤ ਵੱਡੀਆਂ ਹੋਈਆਂ ਨੇ ਜੋ ਕਿ ਲੋਕਾਂ ਨੂੰ ਇਹਦਾ ਬੜਾ ਜਲਦੀ ਹੁਣ ਬੈਨੀਫਿਟ ਵੀ ਵੇਖਣ ਲੱਗ ਪੈਣਗੇ ਇਸ ਸਾਲ ਦੀਆਂ ਜਦੋਂ ਟੈਕਸ ਰਿਟਰਨਾਂ ਜਾਣਗੀਆਂ, ਔਰ ਇਹਦਾ ਸਿੱਧਾ ਅਸਰ ਪਏਗਾ ਮਿਡ ਟਰਮ ਇਲੈਕਸ਼ਨ ਤੇ। ਔਰ ਮੈਂ ਸਮਝਦਾ ਕਿ ਇਹ ਪ੍ਰੈਜ਼ੀਡੈਂਟ ਟਰੰਪ ਦੀ ਪਾਰਟੀ ਵਾਸਤੇ ਬਹੁਤ ਵੱਡੀ ਪੋਜ਼ਿਟਿਵ ਇੱਕ ਸਵਿੰਗ ਹੋਏਗੀ।
ਬਹੁਤ ਸ਼ੁਕਰੀਆ ਜਸਦੀਪ ਜੀ। ਫਿਰ ਨਵੇਂ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਗੁਫ਼ਤਗੂ ਹੋਵੇਗੀ। ਅਗਲਾ ਪ੍ਰੋਗਰਾਮ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਇਸ ਪ੍ਰੋਗਰਾਮ ਵਿੱਚ ਇੰਨਾ ਹੀ। ਤੁਹਾਡਾ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।